ਦਾ ਜੋ Church chandigarh ਦੇ ਵਿੱਚ ਆ, ਮੋਹਾਲੀ ਦੇ ਵਿੱਚ, ਅੱਜ ਸਾਡੇ Church ਦੇ ਉੱਤੇ ਇਹਨਾਂ ਲੋਕਾਂ ਨੇ ਆਪਣੇ ਸਾਥੀਆਂ ਨੂੰ ਲੈ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਬਲਡੋਜ਼ਰ, ਜੀਸੀਬੀ ਲੈ ਕੇ ਆਂਦੀ, ਪੀਲਾ ਪੰਜਾ ਲੈ ਕੇ ਆਂਦਾ ਔਰ Church ਦੇ ਉੱਤੇ ਇਹਨਾਂ ਨੇ ਜੀਸੀਬੀ ਚਲਾਉਣ ਦੀ ਔਰ ਉਸ Church ਦੀ ਇਮਾਰਤਾਂ ਨੂੰ ਗਿਰਾਉਣ ਦੀ ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਸੁਰਜੀਤ ਥਾਪਰ। ਅੱਜ ਮੈਂ ਇਸ ਵੀਡੀਓ ਦੇ ਰਾਹੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਜਾ ਰਿਹਾ ਹਾਂ ਔਰ ਖਾਸ ਕਰ ਇਹ ਮੈਸੇਜ ਮੇਰਾ ਹਰ ਇੱਕ ਮਸੀਹ ਭੈਣ ਭਰਾ ਤੱਕ ਵੀ ਪਹੁੰਚੇ, ਸਾਡੇ ਹਰ ਇੱਕ ਮਸੀਹ ਆਗੂ ਤੱਕ ਵੀ ਪਹੁੰਚੇ। ਉਸ ਦੇ ਨਾਲ ਨਾਲ ਇਹ ਮੇਰਾ ਮੈਸੇਜ ਮਾਨਯੋਗ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਵੀ ਪਹੁੰਚੇ। ਪਰ ਅੱਜ ਇਸ ਵੀਡੀਓ ਬਣਾਉਣ ਦਾ ਜੋ ਮੇਰਾ ਖਾਸ ਮਕਸਦ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਸੋਸ਼ਲ ਮੀਡੀਆ ਤੇ ਸਾਡੇ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਖਾਸ ਕਰ ਗੁਰਪ੍ਰੀਤ ਸਿੰਘ ਉਦਾਸੀ ਜਿਹੜਾ ਇੱਕ ਬਾਬਾ ਕੋਈ ਕੈਲੀਫੋਰਨੀਆ ਤੋਂ ਆਇਆ ਆ ਔਰ ਉਸ ਦੇ ਨਾਲ ਭਗਤ ਸਿੰਘ ਜਿਹੜਾ ਦੁਬਾਬੀ ਆ, ਇਹ ਜਿਹੜਾ ਕਾਫੀ ਲੰਬੇ ਸਮੇਂ ਤੋਂ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ ਰਹੇ ਆ ਔਰ ਕਾਫੀ ਲੰਬੇ ਸਮੇਂ ਤੋਂ ਅਸੀਂ ਇਹ ਸੁਣਦੇ ਆ ਰਹੇ ਆ ਵੀ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਬਲੇਮ ਲਾਉਂਦੇ ਆ, ਤਰ੍ਹਾਂ ਤਰ੍ਹਾਂ ਦੇ ਸਾਡੇ ਤੇ ਦੋਸ਼ ਲਾਉਂਦੇ ਆ, ਕਦੀ ਧਰਮ ਪਰਿਵਰਤਨ ਦੀਆਂ ਗੱਲਾਂ ਕਰਦੇ ਆ ਵੀ ਇਹ ਲਾਲਚ ਦਿੰਦੇ ਆ ਔਰ ਜਾਣਬੁੱਝ ਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਪਿਛਲੇ ਸਮੇਂ ਵੀ ਇਹ ਜਿਹੜਾ ਗੁਰਪ੍ਰੀਤ ਸਿੰਘ ਉਦਾਸੀ ਜਿਹੜਾ ਕੈਲੀਫੋਰਨੀਆ ਤੋਂ, ਇਹ ਤੇ ਪਹਿਲਾਂ ਵੀ ਅਸੀਂ ਪਰਚਾ ਦਰਜ ਕਰਾਇਆ ਸੀ ਮਸੀਹ ਭਾਈਚਾਰੇ ਵੱਲੋਂ 295 ਦਾ, ਉਦੋਂ ਵੀ ਇਹ ਪੰਜਾਬ ਛੱਡ ਕੇ ਭੱਜ ਗਿਆ ਸੀ। ਲੇਕਿਨ ਹੁਣ ਵੀ ਜਦੋਂ ਇਹ ਪੰਜਾਬ ਦੇ ਵਿੱਚ ਵਾਪਸ ਆਇਆ, ਹੁਣ ਆਏ ਦਿਨ ਇਹ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ ਆ। ਅੱਜ ਇਹ ਕੀ ਕਰ ਰਿਹਾ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਅੱਜ ਇਹ ਪ੍ਰੋਫਟ ਬਜਿੰਦਰ ਮਿਨਿਸਟਰੀ ਦਾ ਜੋ Church chandigarh ਦੇ ਵਿੱਚ ਆ, ਮੋਹਾਲੀ ਦੇ ਵਿੱਚ, ਅੱਜ ਸਾਡੇ Church ਦੇ ਉੱਤੇ ਇਹਨਾਂ ਲੋਕਾਂ ਨੇ ਆਪਣੇ ਸਾਥੀਆਂ ਨੂੰ ਲੈ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਬਲਡੋਜ਼ਰ, ਜੀਸੀਬੀ ਲੈ ਕੇ ਆਂਦੀ, ਪੀਲਾ ਪੰਜਾ ਲੈ ਕੇ ਆਂਦਾ ਔਰ Church ਦੇ ਉੱਤੇ ਇਹਨਾਂ ਨੇ ਜੀਸੀਬੀ ਚਲਾਉਣ ਦੀ ਔਰ ਉਸ Church ਦੀ ਇਮਾਰਤਾਂ ਨੂੰ ਗਿਰਾਉਣ ਦੀ ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ। ਔਰ ਉਸ ਜਗ੍ਹਾ ਤੇ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਉਸ ਇਮਾਰਤ ਦੇ ਨਾਲ, ਖਾਸ ਕਰ ਉਸ Church ਦੇ ਨਾਲ ਲੱਖਾਂ ਹੀ ਲੋਕ ਉਸ ਇਮਾਰਤ ਦੇ ਨਾਲ ਜੁੜੇ ਆ, ਕਿਉਂਕਿ ਲੱਖਾਂ ਹੀ ਲੋਕ ਦਾ ਜਿਹੜਾ ਉਹਨਾਂ ਉਸ ਇਮਾਰਤ ਉੱਤੇ, ਉਸ Church ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਆ। ਲੇਕਿਨ ਜੇ ਇਹ ਵਿਅਕਤੀ ਬਾਜ ਨਾ ਆਇਆ, ਮੈਂ ਹੁਣੇ ਵੀਡੀਓ ਦੇਖ ਰਿਹਾ ਸੀ, ਇਹ ਕਾਫੀ ਲੰਬੇ ਸਮੇਂ ਤੋਂ ਉੱਥੇ ਅੱਜ ਸਵੇਰ ਦਾ ਜਿਹੜਾ ਹੁੱਲੜਬਾਜ਼ੀ ਕਰ ਰਿਹਾ ਸੀ। ਜੇ ਇਹਨੂੰ ਪ੍ਰਸ਼ਾਸਨ ਨੇ ਤੁਰੰਤ ਅਰੈਸਟ ਨਾ ਪਾਈ ਗਈ ਤਾਂ ਮਸੀਹ ਭਾਈਚਾਰਾ ਰੋਡਾਂ ਸੜਕਾਂ ਤੇ ਆਏਗਾ। ਔਰ ਉਸ ਦੇ ਨਾਲ ਨਾਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਆ ਜਿਹੜਾ ਗੁਰਪ੍ਰੀਤ ਸਿੰਘ ਉਦਾਸੀ, ਇਹ ਬਾਰ-ਬਾਰ ਚੈਲੰਜ ਕਰਦਾ ਰਹਿੰਦਾ ਮਸੀਹ ਭਾਈਚਾਰੇ ਨੂੰ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਤੂੰ ਜਿੱਡਾ ਕੁ ਵਿਦਵਾਨ ਆ, ਸਾਰਿਆਂ ਨੂੰ ਪਤਾ ਆ, ਕਿੰਨੀ ਕੁ ਤੈਨੂੰ ਸੂਝ-ਬੂਝ ਆ, ਉਹ ਸਾਰਿਆਂ ਨੂੰ ਪਤਾ ਆ। ਔਰ ਜਿਹੜਾ ਤੂੰ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਆ, ਸਿੱਖ ਭਾਈਚਾਰਾ ਤੇ Christian ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਮੈਂ ਖਾਸ ਕਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਵੀ ਤੁਰੰਤ ਇਹਨਾਂ ਤੇ ਐਕਸ਼ਨ ਲਿਆ ਜਾਵੇ, ਪਰਚਾ ਦਰਜ ਕੀਤਾ ਜਾਵੇ ਇਹਨਾਂ ਤੇ, ਕਿਉਂਕਿ ਜੇ ਇਹਨਾਂ ਵਿਅਕਤੀਆਂ ਨੇ ਲੰਬੇ ਸਮੇਂ ਤੋਂ ਹੇਟ ਸਪੀਚ ਦਿੱਤੀ, ਮਸੀਹ ਭਾਈਚਾਰੇ ਖਿਲਾਫ ਝੂਠੀਆਂ ਐਦਾਂ ਦੀਆਂ ਸੋਸ਼ਲ ਮੀਡੀਆ ਤੇ ਫੈਬਰੀਕੇਟ ਨਿਊਜ਼ਾਂ ਜਾਂ ਖਬਰਾਂ ਪਾਉਂਦੇ ਆ, ਮਨਘੜਤ ਕਹਾਣੀਆਂ ਸੁਣਾ ਕੇ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਦੋ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਜੇ ਇਹਨਾਂ ਦੇ ਨਕੇਲ ਨਾ ਪਾਈ ਤੇ ਮੈਂ ਗੱਲ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਫਿਰ ਸਰਕਾਰ ਹੋਏਗੀ। ਔਰ ਜਿਹੜਾ ਇਹ ਵਿਅਕਤੀ ਜਾਣਬੁੱਝ ਕੇ ਜਿਹੜੀਆਂ ਆਏ ਦਿਨ ਸੋਸ਼ਲ ਮੀਡੀਆ ਤੇ ਖਬਰਾਂ ਪਾ ਰਿਹਾ ਦੁਆਬੀ ਤੇ ਆ ਜਿਹੜਾ ਗੁਰਪ੍ਰੀਤ ਸਿੰਘ ਉਦਾਸੀ, ਤੁਸੀਂ ਚੱਡਿਆਂ 'ਚ ਪੂਛਾਂ ਲੈ ਕੇ ਭੱਜਣ ਵਾਲੇ ਲੋਕ ਆ ਔਰ ਐਡੀਆਂ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬੋਲਦੇ ਆ ਔਰ ਜੋ ਤੁਸੀਂ ਕੰਮ ਕਰ ਰਹੇ ਹੋ, ਇਹ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਖਾਸ ਕਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ, ਜੇ ਇਹਨਾਂ ਤੇ ਤੁਰੰਤ ਐਕਸ਼ਨ ਨਾ ਲਿਆ ਗਿਆ, ਜੇ ਉਸ ਇਮਾਰਤ ਦੀ, ਉਸ Church ਦੇ ਵੱਲ ਇਹ ਜੋ ਇਹ ਕੰਮ ਕਰ ਰਿਹਾ, ਜੇ ਉਹਨੂੰ ਇਮਾਰਤ ਨੂੰ ਜਾਂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਰਕਾਰ ਹੋਏਗੀ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਤੁਰੰਤ ਇਹਨਾਂ ਤੇ ਐਕਸ਼ਨ ਲਿਆ ਜਾਵੇ, ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ। ਜੇ ਇਹਨਾਂ ਤੇ ਤੁਰੰਤ ਐਕਸ਼ਨ ਨਾ ਲਿਆ ਗਿਆ ਤੇ ਆਉਣ ਵਾਲੇ ਸਮੇਂ ਮਸੀਹ ਭਾਈਚਾਰਾ ਰੋਡਾਂ ਸੜਕਾਂ ਤੇ ਆਏਗਾ, ਕਿਉਂਕਿ ਕਾਫੀ ਅਸੀਂ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੇ ਵਿੱਚ ਅੱਜ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਆ, ਆਏ ਦਿਨ ਸੋਸ਼ਲ ਮੀਡੀਆ ਤੇ ਝੂਠੀਆਂ ਫੈਬਰੀਕੇਟ ਖਬਰਾਂ ਪਾ ਕੇ, ਝੂਠੀਆਂ ਜਿਹੜੀਆਂ ਇਦਾਂ ਦੀਆਂ ਕਥਾ ਕਹਾਣੀਆਂ ਸੁਣਾ ਕੇ ਦੋ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਪ੍ਰਸ਼ਾਸਨ ਨੇ ਤੁਰੰਤ ਐਕਸ਼ਨ ਨਾ ਲਿਆ ਤਾਂ ਮਜਬੂਰਨ ਜਿਹੜਾ ਮਸੀਹ ਭਾਈਚਾਰਾ ਰੋਡਾਂ ਸੜਕਾਂ ਤੇ ਆ ਕੇ ਆਪਣਾ ਰੋਸ ਵੀ ਜ਼ਾਹਰ ਕਰੇਗਾ, ਕਿਉਂਕਿ ਅਸੀਂ ਇਹੀ ਚਾਹੁੰਦੇ ਹਾਂ, ਕਿਉਂਕਿ ਮਸੀਹ ਭਾਈਚਾਰਾ ਅਮਨ ਸ਼ਾਂਤੀ ਪਸੰਦ ਕਰਨ ਵਾਲੇ ਲੋਕ ਆ। ਜੇ ਇਹਨਾਂ ਤੇ ਤੁਰੰਤ ਐਕਸ਼ਨ ਨਾ ਲਿਆ ਜਾਂ ਅੱਜ ਇਹਨਾਂ ਨੂੰ ਅਰੈਸਟ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ ਜਿਹੜਾ ਅਸੀਂ ਸੰਘਰਸ਼ ਵੀ ਕਰਾਂਗੇ ਔਰ ਉਹਦਾ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ। ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਬੇਨਤੀ ਕਰਦਾ ਆ, ਖਾਸ ਕਰ ਮਾਨਯੋਗ DGP ਸਾਹਿਬ ਅੱਗੇ ਵੀ ਤੁਰੰਤ ਇਹਨਾਂ ਤੇ ਐਕਸ਼ਨ ਲਿਆ ਜਾਵੇ, ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ। ਜੈ ਭੀਮ, ਜੈ ਭਾਰਤ।